ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ। ਆਹ ਦੇਖੋ ਜੀ, ਇੱਧਰ ਪਾਣ ਲੱਗੀ ਆ ਮੈਂ ਗਲਗਲਾਂ ਦਾ ਅਚਾਰ। ਜਿਹੜਾ ਆਪਾਂ ਗਲਗਲਾਂ ਦਾ ਅਚਾਰ ਹੁੰਦਾ ਨਾ, ਆਪਾਂ ਕਿੱਦਾਂ ਪਾਉਂਦੇ ਆ, ਮੈਂ ਕਿਸ ਤਰ੍ਹਾਂ ਪਾਉਂਦੀ ਹਾਂ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ। ਇਹ ਵਾਲਾ ਅਚਾਰ ਨਾ ਕਦੀ ਵੀ ਖਰਾਬ ਨਹੀਂ ਹੋਏਗਾ। ਤੇ ਗਾਇਜ਼, ਇਹ ਵਾਲੀ ਲਈ ਸੀ ਮੈਂ ਸਟੀਲ ਦੀ ਪਰਾਤ। ਆਪਾਂ ਇਹਨੂੰ ਪਿੱਤਲ ਦੀ ਪਰਾਤ ਦੇ ਵਿੱਚ ਨਹੀਂ ਕੱਟਣਾ, ਮੈਂ ਸਟੀਲ ਦੀ ਪਰਾਤ ਲਈ, ਧੋ ਬਣਾ ਕੇ ਸਾਫ਼ ਸੁਥਰੀ, ਠੀਕ ਹੈ ਜੀ। ਗਲਗਲਾਂ ਨੂੰ ਆ ਦੇਖੋ, ਪਹਿਲਾਂ ਚੰਗੀ ਤਰ੍ਹਾਂ ਧੋ ਬਣਾ ਲੈਣਾ, ਬਿਲਕੁਲ ਸਾਫ਼ ਸੁਥਰਾ ਕਰ ਲੈਣਾ, ਠੀਕ ਹੈ। ਫਿਰ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕਿਸੇ ਸੁੱਕੇ ਕੱਪੜੇ ਨਾਲ ਨਾ, ਕਾਟਨ ਦੇ ਨਾਲ ਸੁਕਾ ਲੈਣੀਆਂ ਨੇ। ਅੱਛੀ ਤਰ੍ਹਾਂ ਮੈਂ ਧੋ ਲਈਆਂ ਨੇ। ਆ ਦੇਖੋ, ਇਹ ਹੈ ਗਲਗਲਾਂ, ਠੀਕ ਹੈ ਜੀ। ਇਹਨਾਂ ਨੂੰ ਗਲਗਲਾਂ ਨੂੰ ਧੋ ਬਣਾ ਕੇ, ਜਿਵੇਂ ਬਿਲਕੁਲ ਪਾਣੀ ਨਹੀਂ ਹੋਣਾ ਚਾਹੀਦਾ। ਆ ਦੇਖੋ, ਜਿਵੇਂ ਪਾਣੀ ਹੈ, ਮੈਂ ਇਸ ਤਰੀਕੇ ਨਾਲ ਬਣਾਉਂਦੀ ਹੁੰਦੀ ਹਾਂ। ਸਾਡਾ ਅਚਾਰ ਬਹੁਤ ਸਾਲਾਂ ਤੱਕ ਵੀ ਚੱਲਦਾ, ਬਹੁਤ ਵਧੀਆ ਵੀ ਚੱਲਦਾ, ਠੀਕ ਹੈ। ਕਿਵੇਂ ਬਣਾਵਾਂਗੇ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਹੁਣ ਸਭ ਤੋਂ ਪਹਿਲਾਂ ਆਪਾਂ ਆਪਣੀਆਂ ਗਲਗਲਾਂ ਨੂੰ ਜੀ ਕਾਟਨ ਦੇ ਕੱਪੜੇ ਨਾਲ, ਸੂਤੀ ਕੱਪੜੇ ਨਾਲ ਸੁਕਾ ਲੈਂਦੇ ਆ, ਕਿਉਂਕਿ ਅੱਜ ਕੱਲ੍ਹ ਤੇ ਧੁੱਪਾਂ ਨਹੀਂ ਆ ਰਹੀਆਂ ਨਾ, ਤੇ ਜਲਦੀ ਸੁੱਕਦੇ ਨਹੀਂ। ਹੁਣ ਇਹਨੂੰ ਪੂੰਝ ਲੈਂਦੇ ਆਪਾਂ ਚੰਗੀ ਤਰ੍ਹਾਂ, ਠੀਕ ਹੈ ਗਾਇਸ। ਤਦ ਤੱਕ ਤੁਸੀਂ ਤੇ ਲਓ ਜੀ, ਇਸ ਤਰ੍ਹਾਂ ਕਰਕੇ ਆਪਣੀਆਂ ਗਲਗਲਾਂ ਨਾ, ਆ ਦੇਖੋ, ਆਪਾਂ ਚੰਗੀ ਤਰ੍ਹਾਂ ਪੂੰਝ ਲੈਣੀ ਹੈ। ਇਹਨੂੰ ਪੂੰਝ ਕੇ ਸੁਕਾ ਲੈਣੀ ਹੈ, ਠੀਕ ਹੈ। ਸੂਤੀ ਕੱਪੜੇ ਨਾਲ ਤੁਸੀਂ ਇਹਨੂੰ ਸੁਕਾ ਕੇ ਸਾਰੀਆਂ ਗਲਗਲਾਂ ਨੂੰ ਇੱਦਾਂ ਰੱਖ ਲੈਂਦੇ ਆਪਾਂ। ਤੇ ਆਹ ਦੇਖੋ ਜੀ, ਆਪਾਂ ਹੁਣ ਸਾਰੀਆਂ ਗਲਗਲਾਂ ਚੰਗੀ ਤਰ੍ਹਾਂ ਬਿਲਕੁਲ ਸੁੱਕੇ ਕੱਪੜੇ ਨਾਲ ਸੁਕਾ ਲਈਆਂ ਨੇ, ਠੀਕ ਹੈ। ਜਿਹਦੇ ਵਿੱਚ ਮੈਂ ਕੱਟਣਾ ਉਹ ਵੀ ਭਾਂਡਾ ਸਾਡਾ ਬਿਲਕੁਲ, ਆਹ ਦੇਖੋ, ਇਹ ਵੀ ਭਾਂਡਾ ਬਿਲਕੁਲ ਸੁੱਕਾ ਹੈ। ਹੁਣ ਇਹਨੂੰ ਇਸੇ ਤਰ੍ਹਾਂ ਹੀ ਨਾ ਆਪਾਂ ਇਹ ਵਾਲੀਆਂ ਸਾਰੀਆਂ ਗਲਗਲਾਂ, ਆਹ ਦੇਖੋ ਜੀ, ਇਸ ਤਰ੍ਹਾਂ ਕਰਕੇ ਆਪਾਂ ਕੱਟ ਲੈਣੀ ਹੈ, ਠੀਕ ਹੈ ਜੀ। ਜਿੱਦਾਂ ਆਪਾਂ ਕੱਟਦੇ ਆ ਨਾ ਛੋਟੇ ਛੋਟੇ ਟੁਕੜਿਆਂ ਦੇ ਵਿੱਚ, ਇਹਨਾਂ ਨੂੰ ਕਟਿੰਗ ਕਰ ਲੈਣੀ ਹੈ। ਆ ਦੇਖੋ, ਛਿਲਕੇ ਸਮੇਤ ਕੱਟਣਾ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਆ ਦੇਖੋ, ਛੋਟੇ ਛੋਟੇ ਟੁਕੜਿਆਂ ਦੇ ਵਿੱਚ ਤੁਸੀਂ ਇਹਨੂੰ ਕੱਟ ਸਕਦੇ ਹੋ। ਤੁਸੀਂ ਆਪਣੇ ਮਤਲਬ ਮੁਤਾਬਕ ਰੱਖ ਸਕਦੇ ਹੋ ਜਿੱਦਾਂ ਟੁਕੜਾ ਰੱਖਣਾ। ਬਸ ਇੱਕ ਇੱਕ ਖਾਸ ਚੀਜ਼ ਦਾ ਧਿਆਨ ਜ਼ਰੂਰ ਰੱਖਿਓ ਕਿ ਗਲਗਲ ਕੋਈ ਦਾਗੀ ਨਹੀਂ ਹੋਣੀ ਚਾਹੀਦੀ, ਖਰਾਬ ਨਹੀਂ ਹੋਣੀ ਚਾਹੀਦੀ। ਫਿਰ ਸਾਡਾ ਅਚਾਰ ਖਰਾਬ ਹੋਣ ਦੀ ਬਹੁਤ ਸੰਭਾਵਨਾ ਹੁੰਦੀ ਹੈ। ਇਸ ਕਰਕੇ ਆਪਾਂ ਆਪਣੇ ਅਚਾਰ ਨੂੰ ਇਸ ਤਰ੍ਹਾਂ ਬਚਾ ਕੇ ਰੱਖ ਸਕਦੇ ਹਾਂ, ਠੀਕ ਹੈ। ਆ ਦੇਖੋ ਜੀ, ਮੈਂ ਹੁਣ ਸਾਰੀਆਂ ਗਲਗਲਾਂ ਨੂੰ ਇਸੇ ਤਰ੍ਹਾਂ ਹੀ ਛੋਟੇ ਛੋਟੇ ਟੁਕੜਿਆਂ 'ਚ ਕੱਟ ਲਾਂਗੀ। ਫਿਰ ਇਹਦੇ ਵਿੱਚ ਕਿਸ ਤਰ੍ਹਾਂ ਮੈਂ ਪਾਉਂਦੀ ਹਾਂ, ਕੀ ਕੀ ਚੀਜ਼ਾਂ ਪਾਉਂਦੀ ਹਾਂ, ਉਹ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਵਾਂਗੀ, ਸਾਰੇ ਮਸਾਲੇ। ਇਹ ਵਾਲਾ ਅਚਾਰ ਸਾਡਾ ਬਣਿਆ ਹੋਇਆ, ਨਾਲੇ ਤਾਂ ਹਾਜ਼ਮਾ ਵੀ ਕਰਦਾ, ਨਾਲੇ ਵਧੀਆ ਵੀ ਹੁੰਦਾ, ਰੋਟੀ ਵੀ ਹਜ਼ਮ ਹੁੰਦੀ ਹੈ ਤੇ ਕਦੀ ਖਰਾਬ ਵੀ ਨਹੀਂ ਹੁੰਦਾ। ਬਾਕੀ ਤਦ ਤੱਕ ਆ ਦੇਖੋ ਜੀ, ਆਪਾਂ ਸਾਰੀਆਂ ਗਲਗਲਾਂ ਕੱਟ ਲੈਂਦੇ ਹਾਂ।
ਬਸ ਅੱਖਾਂ ਬੰਦ ਕਰ। ਤੇ ਲਓ ਗਾਇਸ, ਆ ਦੇਖੋ ਜੀ, ਆਪਾਂ ਸਾਰੀਆਂ ਗਲਗਲਾਂ ਨੂੰ ਬਿਲਕੁਲ ਕੱਟ ਲਿਆ, ਠੀਕ ਹੈ ਜੀ। ਆ ਇਸ ਤਰ੍ਹਾਂ ਕਰਕੇ ਤੁਸੀਂ ਟੁਕੜਿਆਂ 'ਚ ਕੱਟ ਲੈਣਾ। ਤੇ ਦੇਖੋ ਉਹਦੇ ਲਈ ਮੈਂ ਕੀ ਕੁਝ ਮਸਾਲਾ ਲਿਆ। ਆ ਦੇਖੋ ਜੀ, ਇਹ ਲੈ ਲੈਣੀ ਹੈ ਮੱਗ ਪਿਪਲੀ ਬੋਲਦੇ ਹਾਂ ਅਸੀਂ ਪੰਜਾਬੀ 'ਚ, ਇਹਨੂੰ ਮਗਾ ਬੋਲਦੇ ਹਾਂ। ਇਹ ਜ਼ਰੂਰ ਪਾਇਆ ਕਰੋ ਅਚਾਰ ਵਿੱਚ। ਇਹ ਲੈ ਲਿਆ ਆਪਾਂ ਕਾਲੀ ਮਿਰਚ, ਠੀਕ ਹੈ ਜੀ, ਕਾਲੀ ਮਿਰਚ ਲੈ ਲੈਣੀ ਹੈ। ਮੇਰੇ ਕੋਲ ਸੀਗੀਆਂ ਗਲਗਲਾਂ, ਮੈਂ ਤਾਂ ਹਿਸਾਬ ਦੀਆਂ ਲਈਆਂ ਹੋਈਆਂ ਸੀ, ਦੋ ਢਾਈ ਕਿਲੋ ਗਲਗਲ ਸੀਗੀ ਤੇ ਠੀਕ ਹੈ, ਮੈਂ ਪੰਜਾਹ ਪੰਜਾਹ ਗ੍ਰਾਮ ਲਿਆਈ ਸੀ। ਪੰਜਾਹ ਗ੍ਰਾਮ ਦੇ ਵਿੱਚੋਂ ਵੀ ਮੈਂ ਥੋੜੀਆਂ ਕਰੀਆਂ ਨੇ, ਘੱਟ ਕਰਨੀ ਹੈ, ਠੀਕ ਹੈ, ਜ਼ਿਆਦਾ ਨਹੀਂ ਪਾਣਾ। ਅੰਦਾਜ਼ੇ ਨਾਲ ਤੁਸੀਂ ਮਸਾਲੇ ਦੀ ਕੁਆਂਟੀਟੀ ਰੱਖਣੀ ਹੈ। ਮੰਨ ਲਓ ਦਸ ਗ੍ਰਾਮ ਮਗਾ ਪਾਣੀਆਂ ਨੇ, ਦਸ ਗ੍ਰਾਮ ਕਾਲੀ ਮਿਰਚ ਪਾਣੀ ਹੈ, ਠੀਕ ਹੈ ਗਾਇਜ਼। ਤੇ ਆਹ ਲੈ ਲਈ ਮੈਂ ਜਵੈਣ, ਜਵੈਣ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ, ਠੀਕ ਹੈ ਜੀ। ਆਹ ਲੈ ਲਈ ਆਪਾਂ ਜਵੈਣ, ਆਹ ਲੈ ਲਿਆ ਜੀ ਆਪਾਂ ਕਾਲਾ ਨਮਕ, ਠੀਕ ਹੈ। ਇਹ ਲੈ ਲਈ ਇੱਕ ਕੋਲੀ ਮੈਂ ਚੀਨੀ ਤੇ ਇਹ ਲੈ ਲਿਆ ਚਿੱਟਾ ਨਮਕ, ਠੀਕ ਹੈ। ਹੁਣ ਇਹ ਜਿਹੜੀਆਂ ਮਗਾਂ ਨੇ ਤੇ ਕਾਲੀਆਂ ਮਿਰਚਾਂ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਪੀਸ ਲੈਣਾ, ਇਹਨਾਂ ਨੂੰ ਮਤਲਬ ਬਿਲਕੁਲ ਪਾਊਡਰ ਬਣਾ ਲੈਣਾ ਇਹਦਾ। ਲਓ ਜੀ, ਆਹ ਦੇਖੋ, ਆਪਾਂ ਦੋਨੋਂ ਚੀਜ਼ਾਂ ਨੂੰ ਬਾਰੀਕ ਜਿਹਾ ਪੀਸ ਲੈਣਾ, ਇਹਦਾ ਪਾਊਡਰ ਬਣਾ ਲੈਂਦੇ ਆ ਪਹਿਲਾਂ, ਠੀਕ ਹੈ ਜੀ। ਲਓ ਜੀ, ਆਹ ਦੇਖੋ, ਇਹਦਾ ਪੀਸ ਲਿਆ ਜੀ ਆਪਾਂ ਗਰਮ ਮਸਾਲਾ, ਜਿਵੇਂ ਪੀਸਦੇ ਆ ਨਾ, ਇਦਾਂ ਕਰਕੇ ਆਪਾਂ ਬਰੀਕ ਜਿਹਾ ਪਾਊਡਰ ਪੀਸ ਲਿਆ। ਗਾਇਜ਼, ਆ ਸਾਰਾ ਮਸਾਲਾ ਹੁਣ ਆਪਾਂ ਇੱਕ ਥਾਲੀ ਦੇ ਵਿੱਚ ਪਾ ਲੈਣਾ, ਠੀਕ ਹੈ ਜੀ। ਆ ਪਾ ਲਿਆ ਜੀ ਆਪਾਂ ਕਾਲਾ ਨਮਕ, ਇਹ ਪਾ ਲਈ ਆਪਾਂ ਜਵੈਣ। ਜਵੈਣ ਤੁਸੀਂ ਜ਼ਿਆਦਾਤਰ ਰੱਖਿਓ, ਜਵੈਣ ਤੇ ਨਮਕ ਤੁਸੀਂ ਜ਼ਿਆਦਾ ਰੱਖਿਓ, ਇਹ ਬਹੁਤ ਵਧੀਆ ਚੀਜ਼ ਹੁੰਦੀ ਹੈ, ਠੀਕ ਹੈ। ਇਹ ਸੌਰੀ, ਚੀਨੀ ਆਪਾਂ ਬਾਅਦ ਚ ਪਾਵਾਂਗੇ। ਆਹ ਪਾ ਲਿਆ ਜੀ ਆਪਾਂ ਵਾਈਟ ਨਮਕ, ਠੀਕ ਹੈ ਜੀ। ਹੁਣ ਇਹ ਜਿਹੜੀ ਆਪਾਂ ਮਗ ਪਿਪਲੀ, ਮਤਲਬ ਮਗਾ ਤੇ ਕਾਲੀ ਮਿਰਚ ਪੀਸੀ ਨੇ, ਇਹ ਰਲਾ ਲਿਆ। ਇਹਨਾਂ ਸਾਰਿਆਂ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਰਲਾ ਲੈਣਾ, ਠੀਕ ਹੈ ਜੀ। ਇਹਨਾਂ ਨੂੰ ਰਲਾ ਲੈਣਾ ਐਵੇਂ ਕਰਕੇ ਰਲਾ ਕੇ। ਹੁਣ ਆਪਾਂ ਇਹ ਵਾਲਾ ਸਾਰਾ ਮਸਾਲਾ ਨਾ ਤੇ ਆ ਦੇਖੋ ਜੀ, ਆਪਾਂ ਥਾਲੀ ਵਿੱਚ ਪਾ ਕੇ ਹੁਣ ਇਹਦੇ ਵਿੱਚ ਇਦਾਂ ਇਹਦੇ ਉੱਤੇ ਪਾ ਦੇਣਾ, ਠੀਕ ਹੈ ਜੀ। ਤੇ ਲਓ ਜੀ, ਹੁਣ ਇਹਨੂੰ ਇਸੇ ਤਰ੍ਹਾਂ ਕਰਕੇ ਨਾ ਤੁਸੀਂ ਥੋੜਾ ਥੋੜਾ ਮਸਾਲਾ ਚੰਗੀ ਤਰ੍ਹਾਂ ਰਲਾ ਦੇਣਾ, ਠੀਕ ਹੈ। ਹੱਥ ਨਾਲ ਰਲਾਣਾ ਚਾਹੋ, ਹੱਥ ਵੀ ਨਾਲ ਵੀ ਰਲਾ ਸਕਦੇ ਹੋ। ਬਸ ਇੱਕ ਚੀਜ਼ ਦਾ ਖਾਸ ਧਿਆਨ ਰੱਖਿਓ ਕਿ ਇਹ ਤੁਹਾਡਾ ਨਾ ਗਿੱਲਾ ਨਹੀਂ ਹੋਣਾ ਚਾਹੀਦਾ, ਕੋਈ ਵੀ ਭਾਂਡਾ ਨਹੀਂ ਗਿੱਲਾ ਹੋਣਾ ਚਾਹੀਦਾ, ਠੀਕ ਹੈ ਜੀ। ਹੱਥ ਨਹੀਂ ਗਿੱਲੇ ਹੋਣੇ ਚਾਹੀਦੇ, ਆਟੇ ਵਾਲੇ ਨਹੀਂ ਹੋਣੇ ਚਾਹੀਦੇ। ਹੁਣ ਇਸ ਤਰ੍ਹਾਂ ਕਰਕੇ ਆਪਾਂ ਇੱਕ ਹੀ ਡੱਬੇ ਦੇ ਵਿੱਚ ਇਹਨੂੰ ਨਾ ਕੱਢ ਦਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਰਲਾ ਰਲਾ ਕੇ ਨਾ, ਆ ਦੇਖੋ, ਇਸ ਤਰ੍ਹਾਂ ਕਰਕੇ ਪਾ ਦਾਂਗੇ ਸਾਰੇ ਨੂੰ ਇਹਦੇ ਵਿੱਚ ਹੌਲੀ ਹੌਲੀ ਕਰਕੇ ਆਪਾਂ ਪਾ ਦਾਂਗੇ।
ਇਹ ਵਾਲਾ ਅਚਾਰ ਤੁਸੀਂ ਬਣਾਓਗੇ, ਤੁਸੀਂ ਦੇਖਿਓ ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦਾ, ਬਹੁਤ ਜਲਦੀ ਤਿਆਰ ਹੁੰਦਾ ਤੇ ਹਾਜ਼ਮੇਦਾਰ ਹੁੰਦਾ। ਅੱਜ ਕੱਲ੍ਹ ਸਰਦੀਆਂ ਜਿਵੇਂ ਚੱਲ ਰਹੀਆਂ, ਸਰਦੀਆਂ ਗਰਮੀਆਂ ਤੁਸੀਂ ਜਦੋਂ ਮਰਜ਼ੀ ਇਹਨੂੰ ਖਾ ਸਕਦੇ ਹੋ। ਠੀਕ ਹੈ ਜੀ, ਅਸੀਂ ਇਹ ਚੀਜ਼ਾਂ ਪਾ ਕੇ ਹੀ ਅਚਾਰ ਬਣਾਉਂਦੇ ਹੁੰਦੇ ਆ। ਬਹੁਤ ਵਧੀਆ, ਬਹੁਤ ਟੇਸਟੀ ਬਣਦਾ, ਅਸੀਂ ਤੇ ਹਮੇਸ਼ਾ ਕਦੀ ਵੀ ਖਰਾਬ ਨਹੀਂ ਹੁੰਦਾ। ਲਓ ਜੀ, ਇਸ ਤਰ੍ਹਾਂ ਕਰਕੇ ਹੁਣ ਆਪਾਂ ਇਹਨੂੰ ਸਾਰੇ ਨੂੰ ਇਹਦੇ ਵਿੱਚ ਹੀ ਅਚਾਰ ਨੂੰ ਪਾ ਦੇਣਾ। ਆ ਮਸਾਲਾ ਜਿਹੜਾ ਬਚਿਆ ਹੋਇਆ ਨਾ, ਇਹ ਵੀ ਇਹਦੇ ਵਿੱਚ ਹੀ ਪਾ ਦੇਣਾ। ਇੱਕ ਚੀਜ਼ ਦਾ ਬਸ ਧਿਆਨ ਰੱਖਿਓ ਕਿ ਇਹ ਪਿੱਤਲ ਦੇ ਭਾਂਡੇ ਦੇ ਵਿੱਚ ਨਹੀਂ ਕੱਟਣੀਆਂ, ਕਿਉਂਕਿ ਫਿਰ ਕੱਸ ਜਾਂਦਾ, ਖੱਟਾ ਹੁੰਦਾ ਨਾ। ਹਾਂਜੀ, ਹੁਣ ਇਹਨੂੰ ਇਦਾਂ ਕਰਕੇ ਤੁਸੀਂ ਕੋਸ਼ਿਸ਼ ਕਰਿਓ ਕਿ ਇਸ ਤਰ੍ਹਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਰਲਾ ਦੇਣਾ। ਠੀਕ ਹੈ ਜੀ, ਆ ਦੇਖੋ, ਤਾਂ ਕਿ ਸਾਰੇ ਗਲਗਲਾਂ ਇੱਕਦਮ ਇਹਦੇ ਵਿੱਚ ਰਚ ਜੇ ਮਸਾਲਾ। ਇੱਕ ਦੋ ਦਿਨ ਨਾ ਤੁਸੀਂ ਇਹਨੂੰ ਹਿਲਾਉਂਦੇ ਰਹਿਣਾ, ਠੀਕ ਹੈ। ਹੁਣ ਇਹਦੇ ਵਿੱਚ ਪਾ ਦਾਂਗੇ, ਆ ਦੇਖੋ ਜੀ, ਆਪਾਂ ਚੀਨੀ। ਆ ਦੇਖੋ, ਹੁਣ ਇਹਦੇ ਵਿੱਚ ਆਪਾਂ ਪਾ ਦੇਣੀ ਇੱਕ ਕੌਲੀ ਚੀਨੀ ਪਾ ਦੇਣੀ। ਤੁਸੀਂ ਚਾਹੋ ਤੇ ਇਹਦੇ 'ਚ ਜ਼ਿਆਦਾ ਵੀ ਚੀਨੀ ਪਾ ਸਕਦੇ ਹੋ, ਜੇ ਜ਼ਿਆਦਾ ਖੱਟਾ ਮਿੱਠਾ ਕਰਨਾ। ਔਰ ਇਹਨੂੰ ਵੀ ਇਸੇ ਤਰ੍ਹਾਂ ਹੀ ਕਰਕੇ ਰਲਾ ਦੇਣਾ। ਗਾਇਜ਼, ਇਹ ਵਾਲੀਆਂ ਗਲਗਲਾਂ ਦਾ ਅਚਾਰ ਤੁਸੀਂ ਪਾਇਓ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕੌਣ ਕੌਣ ਪਾਉਂਦਾ ਹੁੰਦਾ। ਮੈਂ ਇਹ ਵਾਲੇ ਇਹ ਖੱਟੀਆਂ ਮਿੱਠੀਆਂ ਗਲਗਲਾਂ ਦਾ ਅਚਾਰ ਪਾਇਆ ਨਾ, ਤੇ ਮਿਰਚਾਂ ਦੇ ਵਿੱਚ ਵੀ ਉਹਦੇ 'ਚ ਮੈਂ ਮਿਕਸ ਕਰਕੇ ਪਹਿਲਾਂ ਪਾਇਆ ਸੀ। ਉਹ ਅਚਾਰ ਸਾਡਾ ਬਹੁਤ ਵਧੀਆ ਤੇ ਬਹੁਤ ਟੇਸਟੀ ਬਣਿਆ। ਠੀਕ ਹੈ ਜੀ, ਹੁਣ ਇਹਨੂੰ ਆਪਾਂ ਕਰ ਦਾਂਗੇ ਜੀ ਬੰਦ। ਤੇ ਲਓ ਜੀ, ਹਾਂ ਦੇਖੋ, ਬਣ ਕੇ ਹੋ ਗਿਆ ਤਿਆਰ। ਆ ਦੇਖੋ, ਹੁਣ ਆਪਾਂ ਇਹਨੂੰ ਇਦਾਂ ਹੀ ਬੰਦ ਕਰਕੇ ਰੱਖ ਦਾਂਗੇ। ਠੀਕ ਹੈ ਜੀ, ਇਦਾਂ ਕਰਕੇ ਥੋੜਾ ਹਲਕਾ ਤੁਸੀਂ ਹਿਲਾ ਦੇਣਾ। ਦੂਏ ਤੀਏ ਦਿਨ ਇੱਕ ਦੋ ਵਾਰ ਜ਼ਰੂਰ ਹਿਲਾਉਂਦੇ ਰਹੋ ਤੇ ਹਫਤੇ ਦੇ ਵਿੱਚ ਇਹ ਤੁਹਾਡਾ ਗਲਗਲ ਦਾ ਅਚਾਰ ਬਿਲਕੁਲ ਤਿਆਰ ਹੋ ਜਾਏਗਾ। ਬਸ ਖਾਸ ਕਰ ਭੈਣਾਂ ਪਤਾ ਕੀ ਆਲਸ ਕਰਦੀਆਂ, ਜਦੋਂ ਕਈ ਵਾਰੀ ਰੋਟੀ ਬਣਾਉਂਦੀਆਂ ਹੁੰਦੀਆਂ ਨਾ, ਫਟਾਫਟ ਹੱਥ ਲਾ ਕੇ ਕੱਢ ਲੈਂਦੀਆਂ। ਇਹ ਗਲਤੀ ਨਹੀਂ ਕਰਨੀ, ਬਸ ਇਹ ਗਲਤੀ ਨਾ ਕਰਨਾ, ਤੁਹਾਡਾ ਅਚਾਰ ਬਿਲਕੁਲ ਸਾਫ ਸੁਥਰਾ ਤੇ ਵਧੀਆ ਬਣ ਕੇ ਰਹੇਗਾ। ਬਾਕੀ ਗਾਇਜ਼, ਬਣਾਉਣਾ ਤੇ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਠੀਕ ਹੈ ਜੀ, ਬਾਕੀ ਮਿਲਦੀ ਹਾਂ ਜੀ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰੇ ਤਰ੍ਹਾਂ ਗਲਗਲ ਦਾ ਅਚਾਰ ਪਾਇਓ ਤੇ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਇਹ ਵਾਲਾ ਤਰੀਕਾ ਮੇਰਾ ਕਿੱਦਾਂ ਲੱਗਿਆ ਤੇ ਅੱਛੇ ਅੱਛੇ ਕਮੈਂਟ ਕਰਿਓ।